ਧੰਨ ਵਾਹਿਗੁਰੂ ਸਾਹਿਬ ਜੀ। ਬਿਘਨ ਬਿਨਾਸਨ ਸਭ ਦੁਖ ਨਾਸਨ। ਸਤਿਗੁਰ ਨਾਮ ਦ੍ਰਿੜਾਇਆ। ਖੋਏ ਪਾਪ ਭਏ ਸਭ ਪਾਵਨ। ਜਨ ਨਾਨਕ ਸੁਖ ਘਰ ਆਇਆ। ਆਏ ਪ੍ਰਭ ਸ਼ਰਣਾਗਤੀ, ਕਿਰਪਾ ਨਿਧ ਦਇਆਲ। ਏਕ ਅੱਖਰ ਹਰ ਮਨ ਬਸਤ, ਨਾਨਕ ਹੋਤ ਨਿਹਾਲ। ਏਕ ਅੱਖਰ ਹਰ ਮਨ ਬਸਤ, ਨਾਨਕ ਹੋਤ ਨਿਹਾਲ। ਜੁਗੋ ਜੁਗ ਅਟਲ। ਦੋ ਜਹਾਨਾਂ ਦੇ ਵਾਲੀ, ਚਵਰ ਤਖਤਾਂ ਦੇ ਮਾਲਕ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਹਾਜ਼ਰੀਆਂ ਲਵਾ ਰਹੀ ਅਤੇ ਸਤਿਗੁਰਾਂ ਜੀ ਦੀ ਪਾਵਨ ਪਵਿੱਤਰ ਮੁਬਾਰਕ ਨਿੱਘੀ ਗੋਦ ਦਾ ਆਨੰਦ ਮਾਣ ਰਹੀ ਪਰਮ ਸਨਮਾਨਯੋਗ ਗੁਰੂ ਪਿਆਰੀ, ਗੁਰੂ ਸਵਾਰੀ, ਖਾਲਸਾ ਰੂਪ ਸਾਧ ਸੰਗਤ ਜੀਓ।
ਵੱਡੇ ਹੀ ਭਾਗ ਹਨ ਜਗਤ ਗੁਰੂ ਜਗਤ ਸੁਆਮੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਜੀਵਨ ਇਤਿਹਾਸ ਦੀ ਆਪਾਂ ਹਰ ਰੋਜ਼ ਸਾਂਝ ਪਾਉਂਦੇ ਹਾਂ। ਜੀਵਨ ਇਤਿਹਾਸ ਦੀ ਲੜੀਵਾਰ ਕਥਾ ਵਿਚਾਰ ਕਰਦੇ ਹਾਂ। ਆਓ ਸਤਿਗੁਰਾਂ ਜੀਆਂ ਦੇ ਜੀਵਨ ਇਤਿਹਾਸ ਦੀ ਲੜੀ ਨੂੰ ਅੱਗੇ ਤੋਰੀਏ। ਦਾਸ ਤੇ ਕਰੋ ਕਿਰਪਾ, ਦਾਸ ਨੂੰ ਬਖਸ਼ੋ ਆਸੀਸ। ਸਤਿਗੁਰਾਂ ਦੀ ਬਖਸ਼ੀ ਹੋਈ ਗੁਰਫਤਿਹ ਦੇ ਨਾਲ ਸਾਂਝ ਪਾਈਏ। ਗੁਰਫਤਿਹ ਦੇ ਨਾਲ ਆਪੋ ਆਪਣੀਆਂ ਗੁਰੂ ਮੁਬਾਰਕ ਚਰਨਾਂ ਦੇ ਅੰਦਰ ਹਾਜ਼ਰੀਆਂ ਲਵਾਈਏ। ਬੜੇ ਅਦਬ ਸਤਿਕਾਰ ਸਹਿਤ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੀ ਲੜੀ ਦੇ ਵਿੱਚ ਆਪਾਂ ਵਿਚਾਰਿਆ ਸੀ ਸਤਿਕਾਰਯੋਗ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਆਪਣੇ ਨਗਰ ਰਾਏ ਭੋਏ ਦੀ ਤਲਵੰਡੀ ਪਹੁੰਚੇ ਸੀ ਐਮਨਾਬਾਦ ਤੋਂ। ਸਾਰੇ ਪਰਿਵਾਰ ਵਾਲੇ ਪਹੁੰਚੇ ਨੇ, ਤਕਰੀਬਨ ਸਾਰਾ ਨਗਰ ਪਹੁੰਚਿਆ ਹੈ। ਸਤਿਕਾਰਯੋਗ ਬਾਬਾ ਲਾਲੂ ਜੀ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਚਾਚਾ ਜੀ ਲੱਗਦੇ ਹਨ। ਉਹਨਾਂ ਨੇ ਸਮਝਾਉਣਾ ਕੀਤਾ ਹੈ ਕਿ ਪਰਿਵਾਰ ਦੇ ਵਿੱਚ ਪਰਿਵਾਰ ਦੇ ਨਾਲ ਰਹਿ ਕੇ ਆਨੰਦ ਦੇ ਵਿੱਚ ਪਰਿਵਾਰ ਦੇ ਨਾਲ ਆਨੰਦ ਬਣਦਾ ਹੈ, ਪਰਿਵਾਰ ਦੇ ਨਾਲ ਖੇੜਾ ਬਣਦਾ ਹੈ। ਚਾਚੇ ਭਤੀਜੇ ਤੁਹਾਡਾ ਸਾਰਾ ਆਪਣਾ ਪਰਿਵਾਰ ਹੈ ਅਤੇ ਸਾਰੇ ਆਪਣੇ ਨਗਰ ਦੇ ਆਪਣੇ ਪਰਿਵਾਰ ਦੇ ਵਿੱਚ ਰਹਿੰਦੇ ਨੇ। ਕੋਈ ਬੱਚਾ ਹੈ ਕਿਸੇ ਮਜਬੂਰੀ ਦੇ ਕਾਰਨ ਜੇ ਕੋਈ ਆਪਣੇ ਮਾਪਿਆਂ ਤੋਂ ਆਪਣੇ ਪਰਿਵਾਰ ਤੋਂ ਦੂਰ ਹੈ, ਆਪਾਂ ਨੂੰ ਤਾਂ ਕੋਈ ਮਜਬੂਰੀ ਨਹੀਂ ਹੈ, ਘਰ ਦੇ ਵਿੱਚ ਹਰ ਇੱਕ ਚੀਜ਼ ਹੈ, ਪਰ ਤੁਸੀਂ ਫਿਰ ਵੀ ਦੁਨੀਆ ਦਾ ਰਟਨ ਕਰਨ ਚੱਲੇ ਹੋ, ਦੁਨੀਆ ਨੂੰ ਤਾਰਨ ਚੱਲੇ। ਸਤਿਕਾਰਯੋਗ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਉਸ ਸਮੇਂ ਜਦੋਂ ਜ਼ਿਕਰ ਚੱਲਦਾ ਸੀ ਪਰਿਵਾਰ ਦਾ ਕਿ ਆਪਣਾ ਇਤਨਾ ਵੱਡਾ ਪਰਿਵਾਰ ਹੈ, ਬੇਦੀ ਕੁਲ ਆਪਣੀ ਇਤਨੀ ਵੱਡੀ ਹੈ, ਸਾਡੇ ਇਤਨਾ ਪਰਿਵਾਰ ਹੈ, ਉਸ ਸਮੇਂ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਨੇ ਸਾਰੇ ਨਗਰ ਨੂੰ, ਚਾਚਾ ਜੀ ਨੂੰ, ਪਿਤਾ ਜੀ ਨੂੰ, ਮਾਤਾ ਜੀ ਨੂੰ, ਸਾਰਿਆਂ ਨੂੰ ਜਵਾਬ ਦਿੱਤਾ ਹੈ। ਕਵੀ ਸੰਤੋਖ ਸਿੰਘ ਜੀ ਚੂੜਾਮਣੀ ਜੀ ਦਾ ਇਤਿਹਾਸ ਲਿਖਿਆ ਹੋਇਆ ਆਪਾਂ ਹਰ ਰੋਜ਼ ਵਿਚਾਰਦੇ ਹਾਂ, ਆਓ ਲੜੀ ਨੂੰ ਅੱਗੇ ਜੋੜੀਏ। ਕਵੀ ਜੀ ਕਹਿੰਦੇ ਨੇ, ਦੋਹਰਾ ਸ੍ਰੀ ਨਾਨਕ ਆਨਨ ਭਨੈ ਹੈ ਬਹੁ ਮਮ ਪਰਿਵਾਰ। ਸਤਿਕਾਰਯੋਗ ਚਾਚਾ ਲਾਲੂ ਜੀ ਨੇ, ਬਾਬਾ ਲਾਲੂ ਜੀ ਨੇ ਕਿਹਾ ਸੀ, ਪੁੱਤਰ ਜੀ ਘਰ ਚੱਲੋ, ਸਾਡਾ ਬਹੁਤ ਵੱਡਾ ਪਰਿਵਾਰ ਹੈ। ਤਾਂ ਅੱਗੋਂ ਸਤਿਗੁਰੂ ਜਵਾਬ ਦਿੰਦੇ ਨੇ ਕਿ ਚਾਚਾ ਜੀ, ਜਿਹੜੇ ਪਰਿਵਾਰ ਦੇ ਵਿੱਚ ਮੈਂ ਰਹਿਣਾ ਵਾਂ, ਉਹ ਪਰਿਵਾਰ ਵੀ ਬਹੁਤ ਵੱਡਾ ਹੈ। ਬਸੋਂ ਰੈਨ ਦਿਨ ਤਿਨਹਿ ਮਹਿ, ਪਤ ਜਾਹੇ ਪਰਮ ਅਪਾਰ। ਜਿਸ ਪਰਿਵਾਰ ਦੇ ਵਿੱਚ ਮੈਂ ਰਹਿਣਾ ਵਾਂ, ਉਹ ਪਰਿਵਾਰ ਜਿਹੜਾ ਹੈ ਉਹ ਬੜਾ ਹੀ ਆਨੰਦ ਦੇ ਵਿੱਚ ਹੈ ਅਤੇ ਅਪਰ ਇੱਜ਼ਤ ਬਣਦੀ ਹੈ, ਲੋਕ ਪਰਲੋਕ ਦੇ ਵਿੱਚ ਇੱਜ਼ਤ ਬਣਦੀ ਹੈ। ਦੁਨੀਆ ਦੇ ਪਰਿਵਾਰ ਦੇ ਵਿੱਚ ਜੇ ਹੋ ਸਕਦਾ ਹੈ ਭਰਾ ਭਰਾ ਦੀ ਨਾ ਬਣੇ, ਪਿਓ ਪੁੱਤਰ ਦੀ ਨਾ ਬਣੇ, ਪਰ ਜਿਸ ਪਰਿਵਾਰ ਦੇ ਵਿੱਚ ਮੈਂ ਰਹਿਣਾ ਵਾਂ, ਹੈ ਚਾਚਾ ਜੀ, ਉਹ ਪਰਿਵਾਰ ਜਿਹੜਾ ਹੈ ਉੱਥੇ ਮਾਣ ਵਡਿਆਈ ਵੀ ਮਿਲਦੀ ਹੈ, ਲੋਕ ਪਰਲੋਕ ਦੇ ਵਿੱਚ ਇੱਜ਼ਤ ਵੀ ਮਿਲਦੀ ਹੈ। ਚਾਚਾ ਜੀ ਕਹਿਣ ਲੱਗੇ, ਫਿਰ ਪੁੱਤਰ ਜੀ ਦੱਸੋ ਤੁਹਾਡਾ ਪਰਿਵਾਰ ਹੈ ਕਿਹੜਾ? ਅਸੀਂ ਤੁਹਾਡਾ ਪਰਿਵਾਰ, ਮੈਂ ਤੁਹਾਡਾ ਚਾਚਾ, ਤੁਹਾਡੇ ਆ ਪਿਤਾ ਜੀ ਨੇ, ਮਾਤਾ ਜੀ ਨੇ, ਬਾਕੀ ਹੋਰ ਚਾਚੇ ਤਾਏ ਨੇ ਤੁਹਾਡੇ। ਸੁਲਤਾਨਪੁਰ ਦੇ ਵਿੱਚ ਤੁਹਾਡੀ ਭੈਣ ਜੀ ਦੇ ਸਹੁਰੇ ਨੇ, ਉੱਥੇ ਤੁਹਾਡਾ ਪਰਿਵਾਰ ਹੈ, ਤੁਹਾਡੇ ਆਪਣੇ ਬੱਚੇ ਨੇ। ਤਾਂ ਫਿਰ ਦੂਜਾ ਤੇ ਕਿਹੜਾ ਤੁਹਾਡਾ ਪਰਿਵਾਰ ਹੈ? ਤਾਂ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿਣ ਲੱਗੇ ਨੇ, ਚਾਚਾ ਜੀ, ਪ੍ਰੇਮ ਪਿਤਾ ਬਰ ਸੁਮਤ ਸੋ ਮਾਤਾ, ਕਿ ਜਿਹੜਾ ਪਰਿਵਾਰ ਮੇਰਾ ਸਦੀਵੀ ਹੈ, ਮੈਂ ਦੁਨੀਆ ਤੋਂ ਚਲਿਆ ਵੀ ਜਾਵਾਂ ਤਾਂ ਉਸ ਪਰਿਵਾਰ ਨੇ ਮੇਰੇ ਨੇ ਦੁਨੀਆ ਦੇ ਵਿੱਚ ਸਦੀਵੀ ਰਹਿਣਾ। ਉਸ ਪਰਿਵਾਰ ਨੇ ਮੇਰੀ ਸਿਫਤ ਗਾਉਂਦੇ ਰਹਿਣਾ ਕਿ ਉਹ ਸਾਡਾ ਪਰਿਵਾਰ ਬਣਾ ਕੇ ਆਪਣੇ ਦੇ ਵਿੱਚ ਸਾਨੂੰ ਚੱਲਿਆ ਹੈ ਦੁਨੀਆ ਦੇ ਵਿੱਚ, ਤਾਂ ਉਹਨਾਂ ਨੇ ਸਾਨੂੰ ਹਮੇਸ਼ਾ ਹੀ ਯਾਦ ਕਰਨਾ। ਸਭ ਤੋਂ ਪਹਿਲਾਂ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਨੇ, ਮੇਰਾ ਜਿਹੜਾ ਪਰਿਵਾਰ ਹੈ ਪ੍ਰੇਮ ਹੈ, ਪ੍ਰੇਮ ਨੂੰ ਮੈਂ ਆਪਣਾ ਪਿਤਾ ਬਣਾਇਆ ਹੈ। ਪ੍ਰੇਮ ਪਿਤਾ ਬਰ ਸੁਮਤ ਸੋ ਮਾਤਾ, ਜਿਹੜੀ ਸੁਮਤ ਹੈ, ਚੰਗੀ ਮੱਤ ਹੈ, ਮੈਂ ਉਹਨੂੰ ਆਪਣੀ ਮਾਤਾ ਬਣਾਇਆ ਹੈ। ਸ੍ਰੇਸ਼ਟ ਪ੍ਰੇਮ ਨੂੰ ਆਪਣਾ ਸ੍ਰੇਸ਼ਟ ਪਿਤਾ ਬਣਾਇਆ ਹੈ, ਚੰਗੀ ਮੱਤ ਨੂੰ, ਸੁਮਤ ਨੂੰ ਮੈਂ ਆਪਣੀ ਮਾਤਾ ਬਣਾਇਆ ਹੈ। ਧਾਏ ਦੁਲਾਰੈ ਕਰ ਹਿਤ ਸ਼ਾਂਤਾ, ਜਿਹੜੀ ਸ਼ਾਂਤੀ ਹੈ ਉਹਨੂੰ ਮੈਂ ਦੁਲਾਰ ਦੇਣ ਵਾਲੀ, ਹਿੱਤ ਕਰਨ ਵਾਲੀ ਇੱਕ ਦਾਈ ਬਣਾਇਆ ਹੈ। ਅਤੇ ਉਹ ਦਾਈ ਐਦਾਂ ਦੀ ਹੈ, ਭਇਓ ਸੰਤੋਖ ਭਲੋ ਸੋ ਦਾਇਆ, ਦਾਈ ਦਾਇਆ ਇਕੱਠੇ ਨੇ, ਸ਼ਾਂਤੀ ਅਤੇ ਸੰਤੋਖ। ਇੱਕ ਰਾਤ ਜਿਸ ਤਰ੍ਹਾਂ ਦਿਵਸ ਰਾਤ ਦੋਇ ਦਾਈ ਦਾਇਆ, ਖੇਲੈ ਸਗਲ ਜਗਤ। ਇੱਕ ਰਾਤ ਦਾ ਖਿਡੌਣਾ ਹੈ ਅਤੇ ਇੱਕ ਦਿਨ ਦਾ ਖਿਡੌਣਾ ਹੈ। ਇੱਕ ਸਾਨੂੰ ਲੋਰੀਆਂ ਦਿੰਦੀ ਹੈ, ਰਾਤ ਨੂੰ ਸਵਾ ਦਿੰਦੀ ਹੈ, ਤੇ ਦਿਨ ਜਿਹੜਾ ਕੰਮਕਾਰ ਦੇ ਵਿੱਚ ਖਿਡੌਣਾ ਲਾਇਆ ਸਾਨੂੰ ਦਾਇਆ ਹੈ।
ਪਰ ਮੈਂ, ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਨੇ, ਪਰਿਵਾਰ ਬਣਾਇਆ ਸ਼ਾਂਤੀ ਨੂੰ, ਉਹ ਹੈ ਦਾਈ, ਅਤੇ ਦਾਇਆ ਬਣਾਇਆ ਹੈ ਸੰਤੋਖ ਨੂੰ। ਨਿਸਵਾਸਰ ਲੇ ਅੰਕ ਖਿਲਾਇਆ, ਦਿਨ ਰਾਤ ਮੈਂ ਇਹਨਾਂ ਦੇ ਵਿੱਚ ਬਤੀਤ ਕਰਦਾ ਹਾਂ। ਸ਼ਾਂਤੀ ਹੈ, ਸੰਤੋਖ ਹੈ ਅਤੇ ਸੁਮਤ ਹੈ ਅਤੇ ਪ੍ਰੇਮ ਹੈ, ਮੈਂ ਇਹਨਾਂ ਦੇ ਵਿੱਚ ਹਾਂ। ਇੱਥੇ ਬਸ ਨਹੀਂ ਚਾਚਾ ਜੀ, ਖਿਮਾ ਭੰਗਨ ਬੈਰਾਗ ਸੁਭਾਈ, ਖਿਮਾ, ਮੈਂ ਖਿਮਾ ਨੂੰ, ਮੰਨ ਲਓ ਦਇਆ ਨੂੰ ਆਪਣੀ ਭੈਣ ਬਣਾਇਆ ਹੈ ਅਤੇ ਬੈਰਾਗ ਸੁਭਾਈ, ਬੈਰਾਗ ਨੂੰ ਆਪਣਾ ਭਰਾ ਬਣਾਇਆ ਹੈ। ਤਾਂ ਇਹਨਾਂ ਦੇ ਨਾਲ ਜੋ ਮੇਰਾ ਪਰਿਵਾਰ ਹੈ, ਸਤ ਚਾਚਾ ਹਿਰਦੈ ਹਿਤ ਲਾਈ, ਸੱਚ ਜਿਹੜਾ ਹੈ, ਸਤ ਜਿਹੜਾ ਹੈ, ਮੈਂ ਉਹਨੂੰ ਆਪਣਾ ਚਾਚਾ ਬਣਾਇਆ ਵਾ, ਜਿਹਦੇ ਨਾਲ ਮੇਰਾ ਬੜਾ ਹਿੱਤ ਹੈ। ਜਿੱਥੇ ਵੀ ਜਾਵਾਂ, ਮੈਂ ਆਪਣੇ ਚਾਚਾ ਨੂੰ, ਸਤ ਨੂੰ ਨਾਲ ਲੈ ਕੇ ਚੱਲਦਾ ਹਾਂ। ਉਹ ਮੇਰੇ ਨਾਲ ਸਦੀਵੀ ਨਾਲ ਰਹਿੰਦਾ ਹੈ। ਗਿਆਨ ਸਪੂਤ ਉਪਜਿਆ ਸੁਖ ਪਾਇਆ। ਤਾਂ ਕਹਿੰਦੇ ਮੇਰਾ ਜਿਹੜਾ ਮੇਰੇ ਘਰ ਦੇ ਵਿੱਚ ਸਪੂਤ ਪੈਦਾ ਹੋਇਆ, ਉਹ ਹੈ ਗਿਆਨ। ਗਿਆਨ ਨੂੰ ਹਾਸਲ ਕਰਕੇ ਮੈਨੂੰ ਐਦਾਂ ਦਾ ਸੁੱਖ ਮਿਲਿਆ, ਸਭ ਬਾਂਧਪ ਮਹਿ ਨਾਮ ਵਧਾਇਆ। ਦੁਨੀਆ ਦੇ ਵਿੱਚ ਜੇ ਪਸਾਰਾ ਹੋ ਰਿਹਾ ਹੈ, ਦੁਨੀਆ ਦੇ ਵਿੱਚ ਮੇਰੇ ਬਾਂਧਪ ਕਹਿੰਦੇ ਨੇ ਰਿਸ਼ਤੇਦਾਰ, ਜੇ ਕੋਈ ਰਿਸ਼ਤੇਦਾਰ ਬਣਦਾ ਨਾ, ਬਣੇਗਾ ਉਹ ਜਿਹਦੇ ਕੋਲ ਸੰਤੋਖ ਹੈ, ਬਣੇਗਾ ਉਹ ਜਿਹਦੇ ਕੋਲ ਪ੍ਰੇਮ ਹੈ, ਬਣੇਗਾ ਉਹ ਜਿਹਦੇ ਕੋਲ ਖਿਮਾ ਹੈ, ਬਣੇਗਾ ਉਹ ਜਿਹਦੇ ਕੋਲ ਪ੍ਰੇਮ ਹੈ। ਬਾਕੀ ਦੁਨੀਆ ਦਾ ਇਹ ਜਿਤਨੇ ਪਰਿਵਾਰ ਨੇ, ਜਿਤਨੇ ਸਾਕ ਸੰਬੰਧੀ ਨੇ, ਇਹ ਦੁਨੀਆ ਦੀ ਰੀਤ ਦੇ ਨਾਲ ਅਸਲ ਮਾ ਤਾਂ ਆਪਣੇ ਮਤਲਬ ਤੇ ਹੀ ਨੇ। ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ, ਜਿਹੜਾ ਪਰਿਵਾਰ ਮੈਂ ਬਣਾਇਆ ਹੈ ਅਤੇ ਇਹ ਤੋਂ ਜਿਹੜਾ ਅੱਗੇ ਵਧਿਆ, ਤੇ ਕੋ ਸੁਤ ਵਿਗਿਆਨ ਪ੍ਰਕਾਸ਼ਾ, ਮੇਰੇ ਘਰ ਸੁਤ ਗਿਆਨ ਨੇ, ਗਿਆਨ ਮੰਨ ਲਓ ਘਰ ਦੇ ਵਿੱਚ ਆਇਆ, ਗਿਆਨ ਪ੍ਰਕਾਸ਼ ਹੋਇਆ, ਗਿਆਨ ਤੋਂ ਬਾਅਦ ਵਿਗਿਆਨ ਆਇਆ, ਵਿਗਿਆਨ ਦੇ ਨਾਲ ਜਿਨ ਦਾਰਦ ਅਗਿਆਨ ਵਿਨਾਸ਼ਾ, ਵਿਗਿਆਨ ਨੇ ਮੇਰੇ ਦਰਿਦਰੀ, ਵਿਗਿਆਨ ਨੇ ਮੇਰੀ ਅਗਿਆਨਤਾ, ਵਿਗਿਆਨ ਨੇ ਜੋ ਮੇਰੇ ਮਾੜੇ ਕਰਮ ਸੀ, ਉਹ ਸਾਰੇ ਨਾਸ ਕਰ ਦਿੱਤੇ। ਐਦਾਂ ਦਾ ਘਰ ਦੇ ਵਿੱਚ ਹੈ। ਅਤੇ ਇਹ ਇਸ ਕੁਟੰਬ ਕੋ ਛੋਡ ਜੇ ਅਨੰਤ ਵਸੈ ਅਨਜਾਨ। ਜਿਹੜਾ ਕੋਈ ਬੰਦਾ ਇਸ ਗੁਣਾਂ ਨੂੰ ਜਾਣੇਗਾ, ਇਹਨਾਂ ਦਾ ਆਪਣਾ ਪਰਿਵਾਰ ਬਣਾਵੇਗਾ। ਜਿਵੇਂ ਹਰ ਇੱਕ ਚੀਜ਼ ਦੀ ਲੋੜ ਪੈਂਦੀ ਹੈ ਜ਼ਿੰਦਗੀ ਦੇ ਵਿੱਚ, ਭੈਣ ਭਰਾ ਦੀ, ਮਾਤਾ ਪਿਤਾ ਦੀ, ਹਰ ਇੱਕ ਦੀ ਜ਼ਰੂਰਤ ਪੈਂਦੀ ਹੈ। ਇਸੇ ਹੀ ਤਰ੍ਹਾਂ ਇਹਦੇ ਸਾਕ ਸੰਬੰਧੀ ਨੇ, ਇਹਦੇ ਮਾਤਾ ਪਿਤਾ ਨੇ, ਇਨਸਾਨ ਦਾ ਇਹ ਪਰਿਵਾਰ ਹੈ। ਇਹਨਾਂ ਤੋਂ ਬਗੈਰ ਜੇ ਇਨਸਾਨ ਦੇ ਕੋਲ ਖਿਮਾ ਨਹੀਂ ਹੈ, ਅਧੂਰਾ ਹੋ ਜਾਏਗਾ। ਜੇ ਇਨਸਾਨ ਦੇ ਕੋਲ ਸੰਤੋਖ ਨਹੀਂ ਹੈ, ਤਾਂ ਇਹ ਦਾਇਆ ਤੋਂ ਅਧੂਰਾ ਹੋ ਜਾਏਗਾ।
ਪ੍ਰੇਮ ਨਹੀਂ ਹੈ, ਵੈਰਾਗ ਨਹੀਂ ਹੈ, ਤਾਂ ਆਪਣੇ ਭਰਾ ਤੋਂ ਵਾਂਝਾ ਹੋ ਜਾਏਗਾ। ਇਹ ਆਪਣਾ ਪਰਿਵਾਰ ਹੈ ਅਤੇ ਇਹਨਾਂ ਦੇ ਨਾਲ ਜੋ ਆਨੰਦ ਬਣਦਾ ਹੈ, ਪਤ ਸਦੀਵ ਆਗੈ ਜਿਹਾ ਤਿਸ ਤੇ ਹੋਏ ਨਾ ਹਾਨ। ਇਹਨਾਂ ਦੇ ਨਾਲ ਚਾਚਾ ਜੀ ਅੱਗੇ ਦਰਗਾਹ ਦੇ ਵਿੱਚ ਪੱਤ ਬਣਦੀ ਹੈ, ਇੱਜ਼ਤ ਬਣਦੀ ਹੈ, ਲੋਕ ਪਰਲੋਕ ਦੇ ਰਾਖੇ ਬਣਦੇ ਹਾਂ। ਇਸ ਤਰੀਕੇ ਦੇ ਨਾਲ ਗੁਰੂ ਨਾਨਕ ਦੇਵ ਮਹਾਰਾਜ ਜੀ ਚਾਚਾ ਜੀ ਨੂੰ ਸਮਝਾ ਰਹੇ ਸੀ। ਤਾਂ ਇਹ ਬਿਧ ਕਮਲ ਬਦਨ ਤੇ ਬਦ ਕਰ, ਜਦੋਂ ਸਤਿਗੁਰਾਂ ਨੇ ਇਤਨੀਆਂ ਗੱਲਾਂ ਸਾਰਿਆਂ ਨੂੰ ਸੁਣਾਈਆਂ ਨੇ, ਸਤਿਕਾਰਯੋਗ ਪਿਤਾ ਜੀ, ਮਾਤਾ ਜੀ, ਚਾਚਾ ਜੀ ਨੇ, ਪਰਿਵਾਰ ਵਾਲਿਆਂ ਨੇ ਸੁਣੀਆਂ ਨੇ, ਤੂਸਨ ਹੋਏ ਰਹੇ ਪੁਨ ਜਗ ਗੁਰ, ਜਗਤ ਦੇ ਦਾਤੇ ਗੁਰੂ ਨਾਨਕ ਦੇਵ ਮਹਾਰਾਜ ਜੀ ਫਿਰ ਚੁੱਪ ਕਰ ਗਏ ਨੇ, ਆਪਣੇ ਆਨੰਦ ਦੇ ਵਿੱਚ ਬਹਿ ਗਏ ਨੇ। ਲਾਲੂ ਬਿਧ ਲੇ ਲਾਲੂ ਤਬ ਕਾਲੂ ਸੋ ਕਹਿਓ। ਤਾਂ ਬਾਬਾ ਲਾਲੂ ਜੀ ਅਤੇ ਬਾਬਾ ਮਹਿਤਾ ਕਾਲੂ ਜੀ ਨੂੰ ਕਹਿੰਦੇ ਨੇ ਕਿ ਭਰਾ ਜੀ, ਐ ਵੀਰ ਜੀ, ਜਿਹੜਾ ਸਾਡਾ ਇਹ ਨਾਨਕ ਹੈ ਨਾ, ਤਾਂ ਮੈਂ ਹਿਸਾਬ ਲਾ ਲਿਆ, ਹਮ ਅਵਾਸਤੇ ਨਾਨਕ ਰਹਿਓ, ਹੁਣ ਸਾਡਾ ਨਾਨਕ ਸਾਡੇ ਨਾਲ ਘਰ ਨਹੀਂ ਚੱਲੇਗਾ। ਇਹਨੇ ਪੱਕਾ ਮਨ ਬਣਾ ਲਿਆ ਅਤੇ ਜਿੱਥੇ ਤੱਕ ਮੇਰੀ ਸੁਮੱਤ, ਮੇਰੀ ਮੱਤ ਕੰਮ ਕਰਦੀ ਹੈ, ਤਾਂ ਮੈਂ ਆਪਣੇ ਭਤੀਜੇ ਦਾ, ਆਪਣੇ ਪੁੱਤਰ ਦਾ ਸਾਥ ਦੇਵਾਂਗਾ ਕਿ ਐਦਾਂ ਦਾ ਗਿਆਨ, ਐਦਾਂ ਦੀ ਸਮਝ ਹਰ ਇੱਕ ਦੇ ਕੋਲ ਹੋਣੀ ਚਾਹੀਦੀ ਹੈ, ਜਿੱਦਾਂ ਦੀ ਸਾਡੇ ਪੁੱਤਰ ਦੇ, ਨਾਨਕ ਦੇ ਕੋਲ ਹੈ। ਤਾਂ ਐਦਾਂ ਦਾ ਜੇ ਗਿਆਨ ਹੋਵੇ ਦੁਨੀਆ ਦੇ ਵਿੱਚ, ਤਾਂ ਦੁਨੀਆ ਸੱਚਖੰਡ ਬਣ ਜੇ, ਰੱਬ ਦਾ ਹਰ ਇੱਕ ਘਰ ਰੱਬ ਦਾ ਬਣ ਜੇ। ਅੱਜ ਰੱਬ ਨੂੰ ਲੱਭਦੇ ਆ, ਪਹਾੜ ਦੀ ਕੰਧਰਾਂ ਤੇ ਜਾਂਦੇ ਆ, ਗੁਫਾਵਾਂ ਦੇ ਵਿੱਚ ਜਾਂਦੇ ਆ, ਬੜਾ ਕੁਝ ਇਨਸਾਨ ਕਰਦਾ ਹੈ, ਰੱਬ ਨੂੰ ਲੱਭਦਾ ਫਿਰਦਾ ਹੈ। ਰੱਬ ਤਾਂ ਫਿਰ ਆਪਣੇ ਘਰ ਦੇ ਵਿੱਚ ਹੀ ਹੈ। ਜੋ ਨਾਨਕ ਨੇ ਕਿਹਾ, ਮੇਰੇ ਭਤੀਜੇ, ਮੇਰੇ ਪੁੱਤਰ ਨੇ ਕਿਹਾ ਹੈ, ਤਾਂ ਕਹਿੰਦਾ ਮੈਂ 100% ਆਪਣੇ ਪੁੱਤਰ ਦੇ ਨਾਲ ਹਾਂ, ਆਪਣੇ ਭਤੀਜੇ ਦੇ ਨਾਲ। ਇਹਦੇ ਕਰਕੇ ਐ ਭਰਾ, ਮੈਂ ਤੁਹਾਨੂੰ ਕਹਿਣਾ ਵਾਂ ਕਿ ਨਾਨਕ ਹੁਣ ਆਪਣੇ ਘਰ ਨਹੀਂ ਜਾਵੇਗਾ, ਕਿਉਂਕਿ ਜਿਹੜੇ ਰਸਤੇ ਤੇ ਇਹ ਚੱਲਿਆ ਹੈ, ਉਸ ਰਸਤੇ ਤੇ ਸਾਡੇ ਪੁੱਤਰ ਨੂੰ ਸਲਾਮ ਕਰਨੀ ਬਣਦੀ ਹੈ। ਸਾਡੇ ਕੁਲ ਨੂੰ ਜਿਹੜਾ ਤਾਰ ਰਿਹਾ ਹੈ, ਸਾਡੇ ਕੁਲ ਦਾ ਨਾਂ ਚਮਕਾ ਰਿਹਾ ਹੈ, ਤਾਂ ਇਹਦੇ ਕਰਕੇ ਐ ਭਰਾ ਜੀ, ਸਾਡੇ ਪੁੱਤਰ ਨੂੰ ਸਲਾਮ ਕਰਨੀ ਬਣਦੀ ਹੈ, ਸਜਦੇ ਬਣਦੇ ਨੇ। ਇਤਨਾ ਗਿਆਨ ਅੱਜ ਤੱਕ ਕਿਸੇ ਦੇ ਕੋਲ ਨਹੀਂ, ਕਿਸੇ ਗ੍ਰੰਥ ਦੇ ਵਿੱਚ ਨਹੀਂ ਮਿਲਦਾ ਕਿ ਜਿਹੜੇ ਸੰਤੋਖ ਨੂੰ ਭਰਾ ਬਣਾ ਕੇ ਚੱਲੋ, ਏਦਾਂ ਖਿਮਾ ਬਣਾ ਕੇ ਚੱਲੋ। ਦੁਨੀਆ ਦੇ ਰਿਸ਼ਤਿਆਂ ਦੇ ਵਾਂਗ ਇਹਨੇ ਆਪਣਾ ਪਰਿਵਾਰ ਬਣਾ ਲਿਆ। ਰੱਬ ਦੇ ਦੈਵੀ ਗੁਣਾਂ ਨੂੰ ਸਾਡੇ ਪੁੱਤਰ ਨੇ ਆਪਣਾ ਪਰਿਵਾਰ ਬਣਾ ਲਿਆ। ਜਿਹੜਾ ਇਦਾਂ ਦਾ ਪਰਿਵਾਰ ਬਣਾ ਲੇ, ਤਾਂ ਫਿਰ ਉਹ ਤਾਂ ਵਾਰੇ ਨਿਆਰੇ ਨੇ।
ਫਿਰ ਤਾਂ ਕਿਸੇ ਚੀਜ਼ ਦੀ ਘਾਟ ਹੀ ਨਹੀਂ ਹੈ। ਤਾਂ ਸਤਿਕਾਰਯੋਗ ਹੁਣ ਲਾਲੂ ਜੀ ਕਹਿ ਰਹੇ ਨੇ ਕਿ ਮੈਂ ਹੁਣ ਆਪਣੇ ਭਤੀਜੇ ਨੂੰ ਕਿਸੇ ਕਰਕੇ ਜ਼ੋਰ ਨਹੀਂ ਪਾਵਾਂਗਾ ਕਿ ਘਰ ਚੱਲੋ ਨਾਨਕ ਜੀ, ਇੱਦਾਂ ਕਰੋ, ਇੱਦਾਂ ਕਰੋ। ਹਾਂ, ਜੇ ਤੁਹਾਡਾ ਦਿਲ ਕਰਦਾ ਤੁਸੀਂ ਆਪਣੇ ਨਾਨਕ ਨੂੰ ਜੋ ਮਰਜ਼ੀ ਕਹਿ ਸਕਦੇ ਹੋ, ਤੁਹਾਡਾ ਪੁੱਤਰ ਨਾਨਕ ਤੁਹਾਡੇ ਸਾਹਮਣੇ ਬੈਠਾ ਹੈ। ਤਾਂ ਉਸ ਸਮੇਂ ਸਤਿਕਾਰਯੋਗ ਜਦੋਂ ਸਾਰੇ ਚੁੱਪ ਬੈਠੇ ਸੀ, ਕਿਹ ਬਿਧ ਲੈ ਚਲੋ ਟਿਗਰਾਏ। ਤਾਂ ਲਾਲੂ ਜੀ ਨੂੰ ਕਹਿੰਦੇ ਨੇ, ਕਹਿੰਦੇ ਮਹਿਤਾ ਕਾਲੂ ਜੀ, ਕਹਿੰਦੇ ਜੇ ਸਾਡਾ ਪੁੱਤਰ ਘਰ ਨਹੀਂ ਜਾਂਦਾ ਤੇ ਤੁਸੀਂ ਕਹਿੰਦੇ ਹੋ ਕਿ ਸਾਡੇ ਪੁੱਤਰ ਦੇ ਇਤਨੇ ਗੁਣ ਨੇ, ਮੈਂ ਵੀ ਮੰਨੇ ਨੇ, ਕਿਉਂਕਿ ਜਦੋਂ ਤੱਕ ਮੇਰਾ ਪੁੱਤਰ ਬੋਲਦਾ ਹੈ ਨਾ, ਐਦਾਂ ਲੱਗਦਾ ਕੋਈ ਰੱਬੀ ਰੂਹ ਪਰਮਾਤਮਾ ਹੀ ਬੋਲਦਾ ਹੈ। ਜਿਸ ਪਰਮਾਤਮਾ ਨੂੰ ਬੁਲਾਉਣ ਦੇ ਲਈ ਲੱਖਾਂ ਯਤਨ ਕੀਤੇ ਜਾਂਦੇ ਨੇ, ਜਿਸ ਪਰਮਾਤਮਾ ਦੇ ਨਾਲ ਗੱਲਬਾਤ ਕਰਨ ਦੇ ਲਈ ਇਨਸਾਨ ਨੇ ਪਤਾਲ ਛਾਣ ਦਿੱਤਾ, ਆਕਾਸ਼ ਛਾਣ ਦਿੱਤਾ ਕਿ ਰੱਬ ਨੂੰ ਮਿਲਣਾ ਹੈ, ਪਤਾ ਨਹੀਂ ਕੀ ਕੁਝ ਯਤਨ ਕਰਦਾ ਹੈ, ਪਰ ਜਦੋਂ ਮੇਰਾ ਪੁੱਤਰ ਬੋਲਦਾ ਹੈ ਨਾ, ਇਹ ਤਾਂ ਮੰਨਣਾ ਪਵੇਗਾ ਲਾਲੂ ਜੀ ਕਿ ਰੱਬ ਬੋਲਦਾ ਹੈ। ਇਹਦੇ ਗੁਣਾਂ ਦੇ ਨਾਲ ਮੈਂ ਵੀ ਸਹਿਮਤ ਹਾਂ ਕਿ ਮੇਰੇ ਪੁੱਤਰ ਦੇ ਜੋ ਗੁਣ ਨੇ, ਹੁਣ ਬੋਲਿਆ ਮੇਰਾ ਪੁੱਤਰ, ਤਾਂ ਮੈਂ ਇਸ ਦੀਆਂ ਗੱਲਾਂ ਦੇ ਨਾਲ ਸਹਿਮਤ ਹਾਂ, ਪਰ ਮੈਂ ਪਿਤਾ ਹਾਂ। ਪਿਤਾ ਦਾ ਵੀ ਫਰਜ਼ ਬਣਦਾ ਹੈ ਕਿ ਪੁੱਤਰ ਦੇ ਜੋ ਵੀ ਫਰਜ਼ ਬਣਦੇ ਨੇ, ਉਹ ਮੈਂ ਆਪਣੇ ਪਿਤਾ ਬਣ ਕੇ ਸਾਰੇ ਪੁੱਤਰ ਦੇ ਫਰਜ਼ ਨਿਭਾਵਾਂ ਕਿ ਆਹ ਮੇਰਾ ਪੁੱਤਰ ਦੀ ਇੱਥੇ ਕਮੀ ਐਦਾਂ ਹੈ। ਤਾਂ ਇਹਦੇ ਕਰਕੇ ਮੈਂ ਤੁਹਾਨੂੰ ਕਹਿਣਾ ਵਾਂ ਕਿ ਪੁੱਤਰ ਨੂੰ ਕਹੋ ਕਿ ਇਹ ਰਾਏ ਬੁਲਾਰ ਜੀ ਦੇ ਕੋਲ ਚੱਲਣ, ਕਿਉਂਕਿ ਰਾਏ ਬੁਲਾਰ ਜੀ ਵੀ ਤਰਸ ਰਹੇ ਨੇ ਨਾਨਕ ਦੀ ਰਹਿਮਤ ਨੂੰ। ਤਾਂ ਜਦੋਂ ਰਾਏ ਬੁਲਾਰ ਜੀ ਦਾ ਨਾਂ ਲਿਆ, ਜੋ ਦੇਵੈ ਇਸ ਕੋ ਸਮਝਾਏ, ਤਾਂ ਕਹਿੰਦੇ ਚਲੋ ਸਾਤੋਂ ਗੱਲ ਨਹੀਂ ਬਣਦੀ, ਅਸੀਂ ਨਹੀਂ ਚਾਹੁੰਦੇ ਕਿ ਮੇਰਾ ਨਾਨਕ ਏਦਾਂ ਜਾਵੇ ਘਰ ਛੱਡ ਕੇ, ਸਾਡੇ ਪਰਿਵਾਰ ਦੇ ਵਿੱਚ ਰਵੇ, ਅਸੀਂ ਵੀ ਇਹਨਾਂ ਦਾ ਪਰਿਵਾਰ ਹੀ ਆ, ਸਾਡਾ ਨਾਨਕ ਨਾਨਕ ਹੀ ਹੈ ਸਾਡੇ ਘਰ ਦੇ ਵਿੱਚ ਦਿਸਣ ਵਾਲਾ, ਜਿਹਨੂੰ ਦੇਖ ਕੇ ਜਿਉਂਦੇ ਆ, ਇਹਨਾਂ ਤੋਂ ਬਗੈਰ ਸਾਡਾ ਕੀ ਹੈ? ਧਨ ਦੌਲਤ ਨੂੰ ਕੀ ਕਰਨਾ ਹੈ? ਨਾਨਕ ਦੇ ਨਾਲ ਹੀ ਹੈ ਸਭ ਕੁਝ। ਤਾਂ ਉਹਨਾਂ ਨੇ ਕਿਹਾ ਹੈ ਕਿ ਇਹ ਜਿਹੜੇ ਨਾਨਕ ਨੇ ਸਾਡੇ ਪੁੱਤਰ, ਇਹਨਾਂ ਨੂੰ ਕਹੋ ਕਿ ਰਾਏ ਬੁਲਾਰ ਜੀ ਦੇ ਕੋਲ ਚੱਲੋ। ਸ੍ਰੀ ਗੁਰ ਸੋ ਬੋਲਿਓ ਪੁਨ ਬੈਨਾ, ਰਾਏ ਨਿਕਟ ਚਲੀਏ ਸੁਖ ਦੈਨਾ। ਤਾਂ ਉਹਨਾਂ ਨੂੰ ਕਿਹਾ ਕਿ ਨਾਨਕ ਪੁੱਤਰ ਜੀ, ਤੁਹਾਡੇ ਪਿਤਾ ਜੀ ਕਹਿੰਦੇ ਨੇ, ਚਾਚਾ ਲਾਲੂ ਜੀ ਕਹਿੰਦੇ ਨੇ ਕਿ ਤੁਸੀਂ ਹੁਣ ਰਾਏ ਬੁਲਾਰ ਜੀ ਦੇ ਕੋਲ ਚੱਲੋ। ਇਤਨੀ ਗੱਲ ਕਹਿਣ ਦੀ ਦੇਰ ਸੀ, ਸਤਿਕਾਰਯੋਗ ਗੁਰੂ ਨਾਨਕ ਦੇਵ ਮਹਾਰਾਜ ਜੀ ਸੁਨ ਕਰ ਰਾਏ ਨਾਮ ਕੋ ਦਿਆਲਾ। ਜਦੋਂ ਰਾਏ ਬੁਲਾਰ ਜੀ ਦਾ ਨਾਂ ਸੁਣਿਆ, ਉੱਠ ਕਰ ਚਲੇ ਸੰਗ ਤਤਕਾਲਾ। ਹਜੇ ਕੁਝ ਬੈਠੇ ਨੇ, ਕੁਝ ਖਲੋ ਗਏ ਨੇ, ਗੁਰੂ ਨਾਨਕ ਦੇਵ ਮਹਾਰਾਜ ਜੀ ਉਸ ਤੋਂ ਪਹਿਲਾਂ ਹੀ ਚਾਲੇ ਪਾ ਦਿੱਤੇ, ਕਹਿੰਦੇ ਚਲੋ ਰਾਏ ਬੁਲਾਰ ਜੀ ਦੇ ਕੋਲ ਚੱਲੋ।
ਪਿਤਾ ਜੀ ਨੇ ਕਿਹਾ ਕਿ ਰਾਏ ਬੁਲਾਰ ਜੀ ਦੇ ਕੋਲ ਚੱਲੋ, ਤਾਂ ਉਹ ਤੋਂ ਪਹਿਲਾਂ ਸਤਿਕਾਰਯੋਗ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ, ਭਾਈ ਚੱਲੋ, ਆਪਾਂ ਰਾਏ ਬੁਲਾਰ ਜੀ ਦੇ ਕੋਲ ਚੱਲਦੇ ਹਾਂ। ਅਤੇ ਮਾਨਵ ਔਰ ਬਹੁਤ ਕੋ ਸਾਥੂ, ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਕੋਲ ਇੱਕ ਜਣਾ ਨਹੀਂ ਸੀ, ਤਕਰੀਬਨ ਤਕਰੀਬਨ ਪੂਰਾ ਨਗਰ ਹੀ ਪਹੁੰਚਿਆ ਹੋਇਆ ਹੈ, ਕਿਉਂਕਿ ਲੋਕ ਤਰਸਦੇ ਸੀ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਦੀਦਾਰਿਆਂ ਨੂੰ, ਲੋਕ ਤਰਸਦੇ ਸੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਅਲਫਾਜ਼ਾਂ ਨੂੰ। ਤਾਂ ਲੋਕ ਜਦੋਂ ਆਏ ਨੇ, ਮਿਲਤ ਨਿਵਾਵਤ ਹੈ ਨਿਜ ਮਾਥੂ, ਜਿਹੜਾ ਵੀ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਕੋਲ ਆਉਂਦਾ ਹੈ ਨਾ, ਉਹ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਅੱਗੇ ਆਪਣਾ ਮੱਥਾ ਰਗੜਦਾ, ਮਤਲਬ ਮੱਥਾ ਟੇਕਦਾ। ਤਾਂ ਜਦੋਂ ਸਾਰੇ ਨੇ ਨਾਲ, ਸ੍ਰੀ ਗੁਰੂ ਨਾਨਕ ਕੇ ਨਾਮ ਕੀ ਲਿਵ ਮਨ ਦਰਸ਼ ਪਿਆਸ। ਇੱਕ ਪਾਸੇ ਨਗਰ ਦਾ ਪ੍ਰੇਮ, ਇੱਕ ਪਾਸੇ ਕਹਿੰਦੇ ਰਾਏ ਬੁਲਾਰ ਦਾ ਪ੍ਰੇਮ ਮੁਹੱਬਤ। ਉਤਨੀ ਮੁਹੱਬਤ ਹੈ ਰਾਏ ਬੁਲਾਰ ਨੂੰ। ਹਜੇ ਪਤਾ ਨਹੀਂ ਹੈ ਕਿ ਗੁਰੂ ਨਾਨਕ ਦੇਵ ਮਹਾਰਾਜ ਜੀ, ਮੇਰਾ ਮੁਰਸ਼ਿਦ, ਮੇਰਾ ਅੱਲਾ ਇਸ ਸਾਡੇ ਨਗਰ ਰਾਏ ਭੋਜ ਦੀ ਤਲਵੰਡੀ ਦੇ ਵਿੱਚ ਪਹੁੰਚ ਚੁੱਕੇ ਨੇ। ਤਾਂ ਜਦੋਂ ਇੱਥੇ ਪਹੁੰਚੇ ਨੇ ਗੁਰੂ ਨਾਨਕ ਦੇਵ ਮਹਾਰਾਜ ਜੀ, ਚਾਲੇ ਵੀ ਪਾ ਦਿੱਤੇ, ਕਹਿੰਦੇ ਚਲੋ ਰਾਏ ਬੁਲਾਰ ਜੀ ਦੇ ਘਰ ਚੱਲੋ। ਹੁਣ ਰਾਏ ਬੁਲਾਰ ਜੀ ਇਤਨੇ ਬਜ਼ੁਰਗ ਹੋ ਗਏ ਸੀ, ਉਹ ਮੰਜੀ ਤੇ ਸੀ, ਤੁਰ ਨਹੀਂ ਸਕਦੇ ਸੀ। ਤਾਂ ਜਦੋਂ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਨਾਲ ਇਹਨਾਂ ਦੀ ਜਿਤਨੀ ਪ੍ਰੀਤ ਲੱਗੀ ਹੋਈ ਹੈ, ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੀ ਉਤਨੀ ਖਿੱਚ ਹੈ ਕਿ ਮੈਂ ਆਪਣੇ ਰਾਏ ਬੁਲਾਰ ਨੂੰ, ਆਪਣੇ ਪਿਆਰੇ ਨੂੰ ਕਦੋਂ ਜਾ ਕੇ ਮਿਲਾਂ, ਕਦੋਂ ਗਲਵੱਕੜੀ ਪਾਵਾਂ ਆਪਣੇ ਪਿਆਰੇ ਦੇ ਨਾਲ, ਕਦੋਂ ਉਹਨੂੰ ਲੋਕ ਪਰਲੋਕ ਦਾ ਰਾਖਾ ਬਣਾਵਾਂ। ਸਤਿਗੁਰਾਂ ਦੀ ਵੀ ਖਿੱਚ ਸੀ, ਰਹੈ ਉਡੀਕ ਸਦੀਵ ਹੀ ਕਬ ਆਵੈ ਮਮ ਪਾਸ। ਇਧਰ ਜਿਹੜਾ ਗੁਰੂ ਕਾ ਪਿਆਰਾ ਹੈ ਰਾਏ ਬੁਲਾਰ, ਬੇਸ਼ੱਕ ਇਸਲਾਮ ਧਰਮ ਦਾ ਹੈ, ਮੁਸਲਮਾਨ ਵੀਰ ਹੈ, ਪਰ ਤੱਕ ਰਿਹਾ ਹੈ, ਬੂਹੇ ਖੋਲ੍ਹੇ ਹੋਏ ਨੇ, ਮੇਰੇ ਅੱਲਾ ਨੇ, ਮੇਰੇ ਖੁਦਾ ਨੇ ਪਤਾ ਨਹੀਂ ਕਦੋਂ ਆ ਜਾਣਾ ਹੈ, ਮੇਰੇ ਮੁਰਸ਼ਿਦ ਨੇ ਪਤਾ ਨਹੀਂ ਕਦੋਂ ਆ ਜਾਣਾ ਹੈ। ਮੈਂ ਸੱਦਾ ਦੇ ਤਾਂ ਦਿੱਤਾ ਮਰਦਾਨਾ ਅਤੇ ਬਾਲਾ ਜੀ ਨੂੰ ਕਿ ਤੁਸੀਂ ਸੱਦ ਕੇ ਲੈ ਕੇ ਆਓ, ਪਤਾ ਨਹੀਂ ਕਦੋਂ ਲੈ ਆਉਣ ਉਹਨਾਂ। ਬੂਹਾ ਖੁੱਲ੍ਹਾ ਰੱਖਦਾ ਸੀ। ਮੇਰੇ ਮੁਰਸ਼ਿਦ ਨੇ ਆਵਾਜ਼ ਨਾ ਲਾਉਣ, ਸਿੱਧਾ ਮੇਰੀ ਮੰਜੀ ਤੇ ਆ ਕੇ ਬਹਿ ਜਾਣਾ, ਮੈਨੂੰ ਤਾਰ ਦੇਣਾ। ਏਦਾਂ ਇੱਕੋ ਹੀ ਨੇ ਜਿਹੜਾ ਏਦਾਂ ਦਾ ਪਿਆਰ ਹੈ, ਉਹ ਰਾਏ ਬੁਲਾਰ ਜੀ। ਇੱਕ ਨਰ ਦੌਰ ਕਹੀ ਸੁਧ ਤਾਕੋ। ਤਾਂ ਹੁਣ ਇਹ ਤੋਂ ਪਹਿਲਾਂ ਗੁਰੂ ਨਾਨਕ ਦੇਵ ਮਹਾਰਾਜ ਜੀ ਰਾਏ ਬੁਲਾਰ ਜੀ ਦੇ ਘਰ ਪਹੁੰਚਣ, ਉਹ ਤੋਂ ਪਹਿਲਾਂ ਇੱਕ ਨਰ ਜਲਦੀ ਤੋਂ ਜਲਦੀ ਦੌੜ ਕੇ ਗਿਆ। ਇੱਕ ਨਰ ਦੌਰ ਕਹੀ ਸੁਧ ਤਾਕੋ। ਰਾਏ ਬੁਲਾਰ ਜੀ ਨੂੰ ਜਾ ਕੇ ਸਾਰੀ ਗੱਲਬਾਤ ਦੱਸੀ। ਕਹਿੰਦੇ ਜਿਨ੍ਹਾਂ ਦੀ ਤੁਹਾਨੂੰ ਉਡੀਕ ਹੈ ਨਾ, ਅਤੇ ਜਿਨ੍ਹਾਂ ਦੇ ਮੁਬਾਰਕ ਚਰਨਾਂ ਦੀ ਤੁਹਾਨੂੰ ਲਗਨ ਲੱਗੀ ਹੈ, ਅਤੇ ਖਾਣਾ ਪੀਣਾ ਭੁੱਲ ਜਾਂਦੇ ਹੋ, ਪਰ ਨਾਨਕ ਦੀ ਯਾਦ ਨਹੀਂ ਤੁਸੀਂ ਵਿਸਾਰਦੇ, ਨਾਨਕ ਦੇ ਗੁਣ ਵਾਰ-ਵਾਰ ਚੇਤੇ ਕਰਦੇ ਹੋ। ਮੇਰਾ ਮੁਰਸ਼ਿਦ, ਮੇਰਾ ਨਾਨਕ, ਮੇਰਾ ਖੁਦਾ ਨਾਨਕ, ਮੇਰਾ ਅੱਲਾ ਨਾਨਕ, ਉਹਨਾਂ ਨੂੰ ਯਾਦ ਕਰਦੇ ਰਹਿੰਦੇ ਹੋ। ਉਹ ਤੁਹਾਡਾ ਨਾਨਕ, ਤੁਹਾਡਾ ਖੁਦਾ, ਇੱਦਾਂ ਸਮਝੋ ਅੱਜ ਤੁਹਾਡੇ ਘਰ ਆ ਰਿਹਾ ਹੈ। ਆਵਤ ਨਾਨਕ ਚਾਹਤ ਜਾ ਕੋ, ਤੁਹਾਡੀ ਚਾਹਤ ਜਿਹੜੀ ਹੈ ਕਿ ਨਾਨਕ ਇੱਕ ਵਾਰ ਮੈਨੂੰ ਦੀਦਾਰੇ ਦੇ ਦੇਣ, ਨਾਨਕ ਇੱਕ ਵਾਰ ਬਸ ਮੈਨੂੰ ਅਲਫਾਜ਼ ਕਹਿ ਕੇ ਜਾਣ ਗੁਰੂ ਨਾਨਕ ਦੇਵ ਮਹਾਰਾਜ ਜੀ ਕਿ ਮੇਰੇ ਵਾਰੇ ਨਿਆਰੇ ਹੋ ਜਾਣਗੇ, ਮੇਰਾ ਆਉਣਾ ਇਸ ਧਰਤੀ ਤੇ ਸੰਸਾਰ ਤੇ ਸਫਲਾ ਹੋ ਜਾਏਗਾ। ਸੁਨ ਕਰ ਗਿਰਾ ਵਿਸਾਲ ਹੁਲਾਸੇ, ਜਿਸ ਪਿਆਰੇ ਨੇ ਸੰਦੇਸ਼ਾ ਦੱਸਿਆ ਦਿੱਤਾ ਹੈ, ਰਾਏ ਬੁਲਾਰ ਨੂੰ ਖਬਰ ਸੁਣਾਈ ਹੈ। ਰਾਏ ਬੁਲਾਰ ਉੱਠ ਤਾਂ ਨਹੀਂ ਸਕਦਾ ਮੰਜੀ ਤੋਂ, ਬਜ਼ੁਰਗ ਜ਼ਿਆਦਾ ਹੋਇਆ ਸੀ, ਰੋਗ ਵੀ ਕੋਈ ਨਹੀਂ ਸੀ ਇਹਨੂੰ, ਤੰਦਰੁਸਤ ਬੜਾ ਸੀ, ਪਰ ਬੁਢੇਪੇ ਨੇ ਘੇਰਾ ਪਾਇਆ ਹੋਇਆ ਸੀ, ਮੰਜੀ ਤੇ ਸੀ। ਤਾਂ ਰਾਏ ਬੁਲਾਰ ਜੀ ਦਾ ਸੁਣ ਕੇ ਵਿਸਾਲ ਹੁਲਾਸੇ, ਮੰਨ ਲਓ ਅੰਦਰ ਉਮੜ ਉਮੜ ਕੇ ਇਹਦੇ ਅੰਦਰ ਪਿਆਰ ਵੈਰਾਗ ਪੈਦਾ ਹੋਇਆ ਕਿ ਮੰਜੀ ਤੋਂ ਉੱਠ ਕੇ ਜਾਵਾਂ, ਨਾਲ ਦੀ ਨਾਲ ਗੁਰੂ ਨਾਨਕ ਦੇਵ ਮਹਾਰਾਜ ਜੀ ਸਾਡੀ ਦਹਿਲੀਜ਼ ਤੇ ਆਉਣ ਤਾਂ ਮੈਂ ਉਹਨਾਂ ਦੇ ਚਰਨਾਂ ਨੂੰ ਲਿਪਟ ਜਾਵਾਂ, ਮੁਬਾਰਕ ਚਰਨਾਂ ਨੂੰ ਮੱਥਾ ਰਗੜ ਰਗੜ ਕੇ ਆਪਣੀਆਂ ਭੁੱਲਾਂ ਬਖਸ਼ਾਵਾਂ ਕਿ ਮੇਰਾ ਲੋਕ ਸੁਖੀਆ ਪਰਲੋਕ ਸੁਹੇਲਾ ਕਰ ਦਿਓ। ਇੱਦਾਂ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਕੋਲ ਮਨੋ ਮਿਲਬੋ ਜਲ ਵਿਆਕੁਲ ਪਿਆਸੇ। ਹੁਣ ਉਸ ਸਮੇਂ ਮਰਦਾਨੇ ਦੀ ਜਿਹੜੀ ਪਿਆਸ ਹੈ, ਜਿਸ ਤਰ੍ਹਾਂ ਕਹਿੰਦੇ ਪਿਆਸਾ ਨੂੰ ਪਾਣੀ ਮਿਲ ਜੇ, ਮੰਨ ਲਓ ਤੜਫਦੇ ਹੋਏ ਨੂੰ, ਪਿਆਸੇ ਨੂੰ ਪਾਣੀ ਮਿਲ ਜੇ, ਐਦਾਂ ਦੀ ਕਹਿੰਦੇ ਅਵਸਥਾ ਉਸ ਰਾਏ ਬੁਲਾਰ ਦੀ ਹੋਈ ਹੈ ਕਿ ਕਦੋਂ ਗੁਰੂ ਨਾਨਕ ਦੇਵ ਮਹਾਰਾਜ ਜੀ ਆਉਣ। ਸਤਿਗੁਰੂ ਚਾਲੇ ਪਾਏ ਹੋਏ ਨੇ, ਨਾਲ ਤਕਰੀਬਨ ਸਾਰਾ ਨਗਰ ਹੀ ਹੈ ਸਤਿਗੁਰਾਂ ਦੇ ਨਾਲ, ਮਾਤਾ ਜੀ ਨੇ, ਪਿਤਾ ਜੀ ਨੇ, ਚਾਚਾ ਲਾਲੂ ਜੀ ਨੇ, ਹੋਰ ਮਰਦਾਨਾ ਬਾਲਾ ਜੀ ਨਾਲ ਹੀ ਨੇ। ਪਰ ਇਹਨਾਂ ਦੇ ਐਦਾਂ ਹੈ ਕਦੋਂ ਸਤਿਗੁਰੂ ਮੇਰੇ ਕੋਲ ਆਉਣ, ਆ ਰਹੇ ਨੇ ਨਾਲੇ ਸਤਿਗੁਰ, ਪਰ ਇਹਨਾਂ ਦੀ ਉਡੀਕ ਇਤਨੀ ਹੈ ਕਿ ਗੁਰੂ ਨਾਨਕ ਦੇਵ ਮਹਾਰਾਜ ਜੀ ਆਉਣ। ਆਵਤ ਦੇਖ ਦੂਰ ਰੱਬ ਦਿਆਲਾ, ਗੁਰੂ ਨਾਨਕ ਦੇਵ ਮਹਾਰਾਜ ਜੀਆਂ ਨੂੰ ਇਸ ਰਾਏ ਬੁਲਾਰ ਨੇ ਮੰਜੀ ਤੇ ਪਏ ਨੇ, ਜਦੋਂ ਦੂਰੋਂ ਵੇਖਿਆ ਨਾ, ਮੰਜੀ ਤੇ ਬਹਿ ਗਿਆ। ਮੰਜੀ ਤੇ ਬੈਠੇ ਨੇ, ਵੇਖਿਆ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਨੂੰ ਦੂਰੋਂ, ਬਦਨ ਕਮਲ ਭਾ ਖਿਰਾ ਵਿਸਾਲਾ, ਜਿਵੇਂ ਕਹਿੰਦੇ ਬਦਨ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਮੁਬਾਰਕ ਚਿਹਰਾ ਵੇਖ ਕੇ ਇਹਦਾ ਚਿਹਰਾ ਖਿਲ ਗਿਆ। ਇੱਦਾਂ ਲੱਗਦਾ ਕਿ ਬੁਢੇਪਾ ਇਹਨੇ ਖੋ ਲਿਆ, ਬੁਢੇਪਾ ਇਹ ਤੇ ਹੈ ਨਹੀਂ ਹੈ, ਸਭ ਕੁਝ ਭੁੱਲ ਗਏ ਆ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਦੀਦਾਰੇ ਕਰਕੇ। ਚੰਦਰ ਬਦਨ ਪ੍ਰੀਤਮ ਕੋ ਹੇਰਾ, ਜਿਵੇਂ ਕਹਿੰਦੇ ਚੰਦਰਮਾ ਹੈ, ਚੰਦਰਮਾ ਦੇ ਨਾਲ ਪ੍ਰੀਤ, ਚੰਦ ਚਕੋਰ ਭਾ ਆਨੰਦ ਘਨੇਰਾ। ਜਿਸ ਤਰ੍ਹਾਂ ਪ੍ਰੀਤ ਹੁੰਦੀ ਹੈ ਚੰਦ ਦੇ ਚੰਦ ਦੇ ਨਾਲ ਚਕੋਰ ਦੀ, ਐਦਾਂ ਦੀ ਪ੍ਰੀਤ ਰਾਏ ਬੁਲਾਰ ਦੀ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਨਾਲ ਹੈ। ਗੁਰੂ ਨਾਨਕ ਦੇਵ ਮਹਾਰਾਜ ਜੀ ਹੁਣ ਭਾਈ ਰਾਏ ਬੁਲਾਰ ਨੂੰ ਉਤਾਰਨਗੇ, ਜਿਹੜਾ ਬਜ਼ੁਰਗ ਹੋਏ ਨੇ। ਪਿਆਰ ਮੁਹੱਬਤ ਉਹਨਾਂ ਦੇ ਕੋਲ ਇਤਨੀ ਹੈ ਰਾਏ ਬੁਲਾਰ ਜੀ ਦੇ ਕੋਲ, ਮੰਜੀ ਤੋਂ ਉੱਠਿਆ ਨਹੀਂ ਜਾਂਦਾ, ਪਰ ਫਿਰ ਵੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਮੁਬਾਰਕ ਚਰਨਾਂ ਤੇ ਗਿਰੇਗਾ, ਕਿਉਂਕਿ ਬੁਢੇਪਾ ਹੈ ਉਹਨਾਂ ਤੇ, ਬਜ਼ੁਰਗ ਹੋ ਗਏ ਨੇ, ਨਿਰਬਲ ਬੇਬਲ ਹੋਏ ਨੇ, ਸਰੀਰ ਕਮਜ਼ੋਰ ਹੋਇਆ ਬੁਢੇਪੇ ਕਰਕੇ। ਪਰ ਜਦੋਂ ਪਤਾ ਲੱਗਾ ਕਿ ਮੇਰੇ ਮੁਰਸ਼ਿਦ ਆਏ ਨੇ, ਮੇਰੇ ਨਾਨਕ ਆਏ ਨੇ, ਮੇਰੇ ਖੁਦਾ ਨਾਨਕ ਜੀ ਆਏ ਨੇ, ਤਾਂ ਇਹਨੇ ਮੰਜੀ ਤੋਂ ਖੜੇ ਹੋਣਾ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਸਜਦੇ ਕਰਨ ਦੇ ਲਈ ਮੁਬਾਰਕ ਚਰਨਾਂ ਤੇ ਇਹਨੂੰ ਕਿ ਮੈਂ ਮੁਬਾਰਕ ਚਰਨਾਂ ਨੂੰ ਚੁੰਮਾਂ ਦਾਤਾ ਜੀ ਦੇ। ਕਿ ਇਹ ਸਤਿਗੁਰੂ ਮੇਰਾ ਇੱਕ ਵਚਨ ਕਿਹਾ, ਮੈਂ ਬਾਲੇ ਮਰਦਾਨੇ ਨੂੰ ਘੱਲਿਆ ਕਿ ਮੈਂ ਆਖਰੀ ਵਾਰ ਦੀਦਾਰੇ ਕਰਨੇ ਨੇ, ਇਸ ਸਰੀਰ ਦਾ ਕੋਈ ਪਤਾ ਨਹੀਂ, ਹੁਣ ਆਖਰੀ ਪੜਾਅ ਆ ਗਿਆ ਹੈ ਇਹ ਜ਼ਿੰਦਗੀ ਦਾ। ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਇੱਕੋ ਹੀ ਖੁਆਇਸ਼ ਹੈ ਕਿ ਮੈਂ ਦੀਦਾਰੇ ਕਰਨੇ। ਹੁਣ ਸਤਿਗੁਰ ਘਰ ਆਏ ਨੇ, ਗੱਲਾਂ ਬਾਤਾਂ ਹੋਣਗੀਆਂ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਨਾਲ। ਬਾਕੀ ਦੀ ਅਵਸਥਾ ਆਪਾਂ ਕੱਲ੍ਹ ਨੂੰ ਵਿਚਾਰਾਂਗੇ। ਸਮਾਪਤੀ ਦਾ ਸਮਾਂ, ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।